ਇਹ ਤੇ ਕੀ ਗੱਲਬਾਤ ਹੋਈ ਬੱਚੋ ਭਾਈ ਮੇਰਾ ਨਾਮ ਦੌਰਾ ਸਿੰਘ ਹੈ ਤੇ ਮੈਂ ਨਾ ਇੱਥੇ ਸਲਾਈ ਵਾਲੀ ਦੁਕਾਨ ਤੇ ਕੰਮ ਕਰਦਾ ਇਹ ਟਰੱਕ ਵਾਲਾ ਮਗਰੋਂ ਤੇਜ਼ ਆਇਆ ਤੇ ਇਹ ਮੋਟਰਸਾਈਕਲ ਵਾਲੇ ਭਾਈ ਜਾਣ ਦੇ ਇਹਨਾਂ ਨੇ ਸਾਈਡ ਮਾਰੀ ਪਹਿਲੇ ਵਜੇ ਗ੍ਰਿਲਾਂ 'ਚ ਗ੍ਰਿਲਾਂ 'ਚ ਵੱਜ ਗਈ ਉਹ ਥੱਲੇ ਡਿੱਗੇ ਤੇ ਉਹਨਾਂ ਦਾ ਟਾਇਰ ਚੜ ਗਿਆ ਉੱਤੇ ਇਹਦੇ ਇਹਨਾਂ ਦੀ ਚੈਸਟ ਤੇ ਚੈਸਟ ਪ੍ਰੈਸ ਹੋ ਗਈ ਤੇ ਇਹ ਭੱਜ ਗਏ ਇਹ ਚੌਂਕ 'ਤੇ ਜਾ ਕੇ ਉੱਥੋਂ ਇਹਨਾਂ ਨੂੰ ਫੜ ਕੇ ਲਿਆਂਦਾ ਇਹ ਕਾਫੀ ਜਣੇ ਤਿੰਨ ਚਾਰ ਤੇ ਭੱਜ ਗਏ ਤੇ ਦੋ ਜਣੇ ਕਾਬੂ ਆ ਗਏ ਸ਼ੀਸ਼ੇ ਚਾਰ ਕੇ ਅੰਦਰੋਂ ਕਹਿੰਦੇ ਅਸੀਂ ਬੁਆ ਨਹੀਂ ਖੋਲਣਾ ਸ਼ੀਸ਼ਾ ਨਹੀਂ ਖੋਲਦੇ ਸ਼ੀਸ਼ਾ ਨਹੀਂ ਖੋਲਦੇ ਤਾਂ ਉਹਨਾਂ ਨੂੰ ਕੁੱਟ-ਕੁੱਟ ਕੇ ਸ਼ੀਸ਼ੇ-ਸ਼ੂਆ ਤੋੜ-ਟੋੜ ਕੇ ਫੇਰ ਲਿਆਂਦਾ ਇਹਨਾਂ ਨੂੰ ਇੱਥੇ ਕਿਤੇ ਭੱਜ ਲੈ ਜੇ ਗੱਡੀ ਨਾਲ ਕੇ ਆਉਂਦੀ ਜਾਮ ਨਾਲ ਲੱਗਦਾ ਲੋਕੀ ਜੇ ਕਰਕੇ ਮਤਲਬ ਫੜਿਆ ਗੱਡੀ ਗੱਡੀ ਜਾਮ ਲੱਗ ਗਿਆ ਤਾਂ ਫੜੇ ਕਹਿੰਦੇ ਇਹਨਾਂ ਫੜੇ ਨਹੀਂ ਜਣਾ ਫਰਾਦ ਹੋ ਜਣਾ ਇਹਨਾਂ ਨੇ ਟਰੱਕ ਮੋੜਨ ਲੱਗੇ ਹੋਇਆ ਜੀ ਟਰੱਕ ਇਹਨਾਂ ਨੇ ਆਪਣੇ ਵੱਲ ਸਿੱਧਾ ਜਾਂਦਾ ਖਾਲੀ ਸੜਕ ਹੀ ਇਹਨਾਂ ਨੇ ਆਪਣੇ ਵੱਲ ਜਾ ਪਤਾ ਨਹੀਂ ਕੀ ਕੱਟ ਮਾਰਿਆ ਇਹਨਾਂ ਨੇ ਕ ਹਰਮੇਸ਼ ਸੀਐਸ ਆਰ ਇਹ ਇੱਕ ਗਲਤ ਗੱਲ ਬਾਤ ਹੋਈ ਜਿਹੜਾ ਸਰ ਮੈਂ ਉੱਥੇ ਪਿਆਜ਼ ਵੇਚਦਾ ਤੇ ਸਾਡੇ ਨਾ ਸਿੱਧਾ ਹੀ ਮਤਲਬ ਐਦਾਂ ਉਹ ਬੰਦਾ ਜਾ ਰਿਹਾ ਹੀ ਰਸਤੇ 'ਚ ਹੈ ਕੋਈ ਜਾਮਣੀ ਹੀ ਲੱਗਾ ਤੇ ਇਹ ਟਰੱਕ ਵਾਲੇ ਨੇ ਸਾਈਡ ਲਾ ਕੇ ਨਾ ਤੇ ਗਰਿੱਲਾ 'ਚ ਮਾਰ ਕੇ ਤੇ ਉਹਦੇ ਟਾਇਰ ਹੀ ਖੇਕ ਰਢਾਤਾ ਤੇ ਭਈਏ ਨੇ ਭੱਜਣ ਦੀ ਕੋਸ਼ਿਸ਼ ਕੀਤੀ ਆ ਜਿੱਦਾਂ ਮਤਲਬ ਜੇ ਨਾ ਗਾੜੀਆਂ ਲਾਲ ਬੱਤੀ ਹੁੰਦੀ ਤੇ ਇਹਨੇ ਭੱਜ ਜਾਣਾ ਸੀ ਹਾਂਜੀ ਲੱਕ ਭੱਜਾਲਾ ਹੀ ਜੇ ਨਾ ਫੜਦੇ ਆ ਜੀ ਦੇਰ ਤੱਕ ਆ ਪੰਜ ਮੁੰਡੇ ਗਏ ਆਂ ਹੀ ਗਾੜੀਆਂ ਤੇ ਇਹ ਵੀ ਇੱਕ ਸ਼ੀਸ਼ਾ ਵੀ ਨਹੀਂ ਬੋਲਦੇ ਉੱਥੋਂ ਕੀ ਚੀਜ਼ ਇਹਨਾਂ ਫੜਿਆ ਗਿਆ ਠੱਕੇ ਨਾਲ ਫਰ ਬੜੀ ਜ਼ੋਰ ਨਾਲ ਲੈਂਦਾ ਇਹਨਾਂ ਨੂੰ ਟਰੱਕ ਵਿੱਚ ਹੋਰ ਹੋਰ ਟਰੱਕ ਵਿੱਚ ਇਹ ਜੇ ਕਹਿੰਦੇ ਅਸੀਂ 4-5 ਜਾਣੇ ਆ ਪਰ ਆਈ ਜਦੋਂ ਮੌਕੇ ਤੇ ਫੜਿਆ ਉਹ ਦੋ ਜਾਣੇ ਹੀ ਆ ਉਹ ਤਾਂ ਕਹਿੰਦੇ ਕਿ ਡਰਦੇ ਭੱਜ ਗਏ ਆ ਪਰ ਆਈ ਮੌਕੇ ਤੇ ਗਏ ਤੇ ਦੋ ਜਾਣੇ ਹੀ ਆ ਨਸ਼ੇ ਦੇ ਹਾਲਤ ਚ ਲੱਗਦੇ ਪਏ ਆ ਨਸ਼ੇ ਦੇ ਵਿੱਚ ਕਿਉਂਕਿ ਭਈਏ ਕੋਲ ਲਾਇਸੈਂਸ ਵੀ ਨਹੀਂ ਹੈਗਾ ਰਾਜਸਥਾਨ ਦਾ ਭਈਆ ਜਾਣਦੇ ਹੀ ਆਪਣੇ ਰਸਤੇ ਤੋਂ ਸਾਈਡ ਮਾਰ ਸਾਈਡ ਮਾਰੀ ਜੋ ਗ੍ਰੇਲਾ ਨਾਲ ਭੱਜ ਕੇ ਉਹ ਸਾਈਡ ਨੂੰ ਡੇਗੇ ਆ ਤੇ ਫਿਰ ਉਹ ਬੈਗ ਬੈਕ ਟਾਇਰ ਉਹਦਾ ਪਿੱਛੇ ਚੜ੍ਹ ਗਿਆ ਉੱਤੇ ਘਰ ਸਾਤੀ ਤੇ ਟ੍ਰੱਕ ਵਾਲੇ ਦੀ ਗੱਲ ਸੀ ਹਾਂਜੀ ਹਾਂਜੀ ਟੱਕੇ ਦੇ ਟ੍ਰੱਕ ਵਾਲਾ ਭੱਜ ਜਾਂਦਾ ਸੀ ਉਹ ਅਸੀਂ ਕਰ ਰਹੇ ਹਾਂ ਹਾਂਜੀ ਭੱਜ ਜਾਂਦਾ ਚੌਂਕ ਤੋਂ ਜਾ ਕੇ ਫੜ ਕੇ ਲੈਂਦੇ ਚੌਂਕ ਚੋਂ ਟ੍ਰੱਕ ਵਾਲੇ ਕੋਈ ਨਸ਼ਾ ਨਹੀਂ ਆਲਸੀ ਲੱਗਦੇ ਸ਼ਾਇਦ ਲੱਗਦਾ ਹੈ ਨਸ਼ੇ ਦੇ ਨਸ਼ਾ ਕੀਤਾ ਹੋਵੇ ਸ਼ਾਇਦ ਲਾਦਾ ਜੀ ਇਹ ਤੁਸੀਂ ਨਾ ਕੋਸ਼ਿਸ਼ ਕਰਦੇ ਟ੍ਰੱਕ ਵਾਲਾ ਭੱਜ ਜਾਂਦਾ ਹਾਂਜੀ ਹਾਂਜੀ ਭੱਜ ਸਕਦੇ ਭੱਜ ਸਕਦੇ ਨਾ ਹੁੰਦੀ ਜੇ ਬੇਰੇ ਨੇ ਭੱਜਣਾ ਸੀ ਇਹ ਐਕਸੀਡੈਂਟ ਹੋ ਗਿਆ ਸਰ ਸਾਨੂੰ ਨਾ ਕੰਪਲੇਂਟ ਆਈ ਸੀ 112 ਤੋਂ ਕਿ ਇਹ ਐਕਸੀਡੈਂਟ ਹੋਇਆ ਵਾ ਅਹੀਂ ਉਸੇ ਜਿਹੜੇ ਮੌਕੇ ਤੇ ਪਹੁੰਚੇ 2 ਮਿੰਟ ਚ ਤੇ ਵੇਖਿਆ ਆਗੇ ਮੌਕੇ ਤੇ ਅਸੀਂ ਵੀ ਹਸਪੀਟਲ ਆਏ ਆ ਜਿੱਥੇ ਕਿ ਇੱਕ ਬੰਦੇ ਦੀ ਜਾਨ ਧੋ ਗਈ ਸੀ ਉਹਨਾਂ ਜਿਹੜਾ ਜਿਹੜਾ ਟਰੱਕ ਚਲਾਉਣ ਦੇ ਬੰਦੇ ਉਹਨਾਂ ਕੋਲ ਪੁੱਛਿਆ ਵੀ ਇਹ ਕਿੱਦਾਂ ਹੋਇਆ ਵਾ ਉਹ ਕਹਿੰਦੇ ਕਿ ਅਸੀਂ ਸਿੱਧਾ ਆ ਰਹੇ ਹਾਂ ਤੇ ਭਾਜੀ ਜਿਹੜੇ ਸੀ ਇਹਨਾਂ ਨੇ ਪੈਟਰੋਲ ਪੰਪ ਤੋਂ ਤੇਲ ਪਵਾਇਆ ਵਾ ਤੇਲ ਪਾ ਕੇ ਤੇ ਬਾਇਓ ਮੁੜ ਕੇ ਇਹਨਾਂ ਨੇ ਸਿੱਧੀ ਗੱਡੀ ਕੱਢੀ ਆ ਤੇ ਡਵਾਈਡਰ ਤੇ ਵੇਖਿਆ ਵਿੱਚੇ ਨਾਲ ਡਵਾਈਡਰ ਦੇ ਬਾਅਦ ਜਿੱਥੇ ਬਾਇਓ ਮੁੜ ਕੇ ਟਰੱਕ ਦੇ ਥੱਲੇ ਇਹਨਾਂ ਦਾ ਜੜਾ ਇਥੋਂ ਟਾਇਰ ਲਾ ਕੇ ਆਉਂਦੇ ਆ। ਸਰਕਾਰ ਦੇ ਮੌਕੇ ਤੇ ਲੋਕਿਆਂ ਤੇ ਵੀ ਇਹਨਾਂ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਗਈ। ਹਾਂ ਮੌਕੇ ਤੇ ਭਜਾਉਣ ਦੀ ਕੋਸ਼ਿਸ਼ ਕੀਤੀ ਸੀ ਇਹਨਾਂ ਨੇ। ਤੇ ਭਾਰੇ ਮੌਕੇ ਤੇ ਫੜ ਕੇ ਤੇ ਆ ਫੜ ਲਿਆ ਆਪਾਂ ਬੰਦੇ ਫੜਦੇ ਆ। ਕਿੰਨੇ ਫੜੇ ਜੀ? ਦੋ ਜਣੇ ਫੜੇ ਬੰਦੇ। ਸਿਰ ਨਸ਼ੇ ਦੀ ਹਾਲਤ ਚ ਹੀ ਆ। ਨਹੀਂ ਨਹੀਂ ਨਸ਼ੇ ਦੀ ਹਾਲਤ ਚ ਨਹੀਂ ਹੈਗੇ ਫਿਲਹਾਲ ਤੇ। ਇਹ ਕਿੱਥੋਂ ਦੇ ਆ ਡਰਾਈਵਰ ਇਹ ਦੱਸਿਆ ਉਹਨਾਂ ਨੇ? ਪਤਾ ਕਰਨ ਦੇ ਆ ਗਰਦਾਸਪੁਰ ਦੇ ਆ ਵੈਸੇ ਕਹਿੰਦੇ ਆ। ਤੇ ਬਾਕੀ ਸਾਰੀ ਵੇਖ ਕੇ ਪੁਛ ਕਾ ਕੋਸ਼ਿਸ਼ ਕੀ ਤੇ ਫਿਰ ਵੀ ਤੁਹਾਨੂੰ ਦੱਸਦਾ ਕੋਈ ਗੱਲ ਹੈ ਹੈਵੀ ਵਹੀਕਲ ਇਧਰੋਂ ਲੰਘ ਨਹੀਂ ਸਕਦੇ ਕੋਈ ਪ੍ਰਸ਼ਕੁਪ ਸਖਸ਼ਣ ਰੋਕਦਾ ਨਹੀਂ ਆ ਜੀ ਜਦੋਂ ਜਦੋਂ ਟਾਈਮ ਦਿੱਤਾ ਵਾ ਤਿੰਨ ਸਮੇਂ ਹੁੰਦੀ ਆ ਭਰਾ ਜੀ ਦਾ ਹੈਵੀ ਵਹੀਕਲ ਲੰਘ ਨਹੀਂ ਸਕਦੇ ਸੋ ਜੀ ਉਹ ਕਿਤਨਾ ਲੰਘ ਕੇ ਆਇਆ ਐਸੇ ਵੀ 10 ਵਜੇ ਤੋਂ ਬਾਅਦ ਵਹਿ ਨਹੀਂ ਹਮੇ ਵੀ ਕੋਈ ਐਂਟਰੀ ਹੋ ਗਈ ਹਾਂਜੀ ਹਾਂਜੀ ਓ ਓ ਸਰ ਤੁਸੀਂ ਜਿੱਦਾਂ ਵੀ ਜੋ ਵੀ ਆ ਉਹ ਸਾਰਾ ਕੁਝ ਰੋਕ ਕੇ ਹੀ ਆ ਇਹਨਾਂ ਦਾ ਕੋਈ ਵੇਰਨਾ ਪੁੱਛਣਾ ਕਿਉਂ ਕਿੱਦਾਂ ਲੰਘੇ ਆ ਕੀ ਕਰਨੇ ਉਹ ਸਾਰਾ ਕੁਝ ਪੁੱਛ ਕੇ ਦੱਸ ਦਿੰਨੇ ਆ ਜਿੱਦਾਂ ਜੋ ਵੀ ਹੋਊਗਾ ਕੋਈ ਲਾਇਸੈਂਸ ਕੋਈ ਹੈਗਾ ਇਹਨਾਂ ਕੋਲ ਉਹ ਸਾਰਾ ਕੁਝ ਵੇਖ ਕੇ ਤੁਹਾਨੂੰ ਦੱਸ ਦਿੰਨੇ ਕੋਈ ਨਹੀਂ ਹੁਣ ਚੈੱਕ ਕਰ ਲੈਂਦੇ ਆ ਮਾਲਕਾਂ ਨਾਲ ਮਾਲਕ ਵੀ ਮਾਲਕ ਵੀ ਇਹਨਾਂ ਦੇ ਉਧਰ ਦੱਸਣ ਡੇ ਰਾਜਸਥਾਨ ਵਾਲਦੇ ਮੇਰੇ ਘਰ ਦੇ ਲਾਇਸੈਂਸ ਦਾ ਮੌਕੇ ਤੇ ਹੋਣਾ ਚਾਹੀਦਾ ਕੋਲ ਬੰਦੇ ਦੇ ਆਪਾਂ ਵੇਖ ਕੇ ਚੈੱਕ ਕਰਕੇ ਭਾਈ ਸਾਰਾ ਕੁਝ ਸਾਰਾ ਕੁਝ ਸਾਰਾ ਕੁਝ ਦੱਸ ਦਿੰਨੇ ਆ ਤੁਹਾਨੂੰ ਹੁਣ ਬੰਦੇ ਫੜੇ ਆ ਇਹ ਸਾਰਾ ਕੁਝ ਵੇਖ ਕੇ ਤੁਹਾਨੂੰ ਦੱਸ ਦਿੰਨੇ ਸਾਰਾ ਕੀ ਸਰ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਜੋ ਵੀ ਕਾਰਵਾਈ ਬੰਦੀ ਕਾਰਵਾਈ ਹੋ ਗਈ ਉਹ ਪੂਰੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਿਹਨਾਂ ਦਾ ਐਕਸੀਡੈਂਟ ਆਇਆ ਉਹ ਹੀ ਡੈਥ ਹੋ ਗਈ ਹੈ ਕੀ ਹੈ ਉਹ ਪੱਤਰਕਾਰ ਹੀ ਹਰਦੀਪ ਸਿੰਘ ਹੀ ਬਹੁਤ ਵਧੀਆ ਬੰਦੇ ਹੀ ਪੱਤਰਕਾਰ ਸਾਹਿਬ ਹੀ ਬੜੀ ਵਾਰੀ ਆਪਾਂ ਵੀ ਵੇਖ ਚੁੱਕੇ ਮਿਲ ਚੁੱਕੇ ਉਹਨਾਂ ਨੂੰ ਬੜੇ ਵਧੀਆ ਇਨਸਾਨ ਹੀ ਹੋ ਜਿਹਨਾਂ ਦੀ ਡੈਥ ਹੋ ਗਈ ਹੈ ਹਰਦੀਪ ਸਿੰਘ ਹੀ ਪੱਤਰਕਾਰ ਹੀ